ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟਡ ਕਾਟਨ ਸੂਟਸ ਦੀ ਜਿਹੜੀ ਕਲੈਕਸ਼ਨ ਲੈ ਕੇ ਆਏ ਆ। ਪ੍ਰਿੰਟਡ ਕਾਟਨ ਦੀ ਸ਼ਰਟ ਰਹੇਗੀ ਔਰ ਨਾਲ ਪਲੇਨ ਬਾਟਮ ਰਹੇਗੀ। ਬਾਟਮ ਦੇ ਉੱਪਰ ਜਿਹੜਾ ਹੈਗਾ ਆਪਾਂ ਨੇ ਥ੍ਰੈਡ ਵਰਕ ਕੀਤਾ ਹੈਗਾ ਆ। ਪ੍ਰਾਈਸ ਰਹੇਗਾ ਸਿਰਫ ਨੌ ਸੌ ਨੜਿਨਵੇਂ ਰੁਪਏ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈਗੀ ਆ। ਔਰ ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੈਗੇ ਉਹ ਸਿਮਰ ਦੇ ਉੱਪਰ ਰਹਿਣ ਵਾਲੇ ਹੈਗੇ, ਐਸ ਕੇ ਬ੍ਰਾਂਡ ਦਾ ਸਟਾਫ ਰਹਿਣ ਵਾਲਾ ਹੈਗਾ। ਡਿਜੀਟਲ ਪ੍ਰਿੰਟ ਦਾ ਜਿਹੜਾ ਆਲ ਓਵਰ ਸੂਟ ਹੋਵੇਗਾ, ਟਿਸਟਾ ਬ੍ਰਾਂਡ ਦਾ ਸੂਟ ਹੋਏਗਾ ਤੇ ਸੋਲਾਂ ਪੰਜਾਹ ਇਹਨਾਂ ਦਾ ਪ੍ਰਾਈਸ ਰਹੇਗਾ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਮਿਲ ਜਾਏਗੀ। ਤੁਸੀਂ ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ, ਸ਼ਰਟ ਦਾ ਵੀ ਇਕੱਲੀ ਦਾ ਜੇਕਰ ਤੁਸੀਂ ਬਾਈ ਕਰਨਾ ਚਾਹੁੰਦੇ ਹੈਗੇ ਤਾਂ ਤੁਸੀਂ ਕਰ ਸਕਦੇ ਹੈਗੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਾਂ ਲਾਸਟ ਦੇ ਵਿੱਚ ਹੈਗੇ ਆ ਜਿਹੜੀ ਉਹ ਰੈਡੀ ਕੀਤੇ ਹੋਏ ਕਾਟਨ ਸੂਟਸ ਤੇ ਜਿਹੜੀ ਹੈਗੀ ਆ ਕਲੈਕਸ਼ਨ ਨੂੰ ਐਡ ਕੀਤੀ ਹੋਈ ਹੈਗੀ ਹੈ। ਵਾਲੇ ਵੀ ਜਿਹੜੇ ਰਹੇਗਾ ਮਸਲੀਨ ਕਾਟਨ ਦਾ ਜਿਹੜਾ ਸੂਟ ਹੋਏਗਾ, ਨਾਲ ਸ਼ਿਫੋਨ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਏਗਾ। ਆਲ ਓਵਰ ਸੂਟ ਰਹੇਗਾ, ਪੰਜ ਮੀਟਰ ਦੀ ਕੱਟ ਹੋਏਗੀ, ਨਾਲ ਦੁਪੱਟਾ ਵੀ ਹੋਏਗਾ ਜਿਹੜਾ ਉਹ ਢਾਈ ਮੀਟਰ ਦਾ ਰਹਿਣ ਵਾਲਾ ਹੈਗਾ। ਪ੍ਰਾਈਸ ਰਹੇਗਾ ਇੱਕ ਹਜ਼ਾਰ ਨੱਬੇ ਰੁਪਏ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈਗੀ। ਇਹ ਵੀ ਜਿਹੜੇ ਰਹਿਣ ਵਾਲੇ ਸੂਟ ਹੈਗੇ ਮਸਲੀਨ ਕਾਟਨ ਦੇ ਉੱਪਰ ਰਹਿਣ ਵਾਲਾ ਹੈਗਾ, ਨਾਲ ਜਿਹੜਾ ਦੁਪੱਟਾ ਹੋਏਗਾ ਵੀ ਮਸਲੀਨ ਕਾਟਨ ਦਾ ਰਹਿਣ ਵਾਲਾ ਹੈਗਾ, ਜੋ ਕਿ ਪੈਚ ਲਗਾ ਕੇ ਰੈਡੀ ਕੀਤਾ ਗਿਆ ਹੈਗਾ। ਪ੍ਰਾਈਸ ਰਹੇਗਾ ਸਿਰਫ ਅੱਠ ਸੌ ਨੜਿਨਵੇਂ ਰੁਪਏ। ਇਹ ਵਾਲੇ ਜਿਹੜੇ ਸੂਟ ਹੈਗੇ ਵੀ ਆਪਾਂ ਨੇ ਰੈਡੀ ਕੀਤੇ ਆ। ਕਾਟਨ ਦੀ ਸ਼ਰਟ ਹੋਏਗੀ ਔਰ ਨਾਲ ਕਾਟਨ ਦੀ ਹੀ ਬਾਟਮ ਰਹੇਗੀ, ਬਾਟਮ ਦੇ ਉੱਪਰ ਵਰਕ ਕੀਤਾ ਗਿਆ ਹੈਗਾ। ਇਹ ਕਰੇਪ ਦੀ ਸ਼ਰਟ ਹੋਏਗੀ, ਸੈਤੂਨ ਦੀ ਬਾਟਮ ਔਰ ਸ਼ਿਫੋਨ ਦਾ ਦੁਪੱਟਾ ਰਹਿਣ ਵਾਲਾ ਹੈਗਾ। ਇਹ ਵਾਲਾ ਜਿਹੜਾ ਸੂਟ ਹੋਏਗਾ ਆਪਾਂ ਨੇ ਰੈਡੀ ਕੀਤਾ ਹੈਗਾ ਆ। ਕਾਟਨ ਦੀ ਜਿਹੜੀ ਸ਼ਰਟ ਹੋਏਗੀ ਔਰ ਨਾਲ ਜਿਹੜੀ ਬਾਟਮ ਰਹਿਣ ਵਾਲੀ ਹੈਗੀ ਆ ਉਹ ਚਿਕਨ ਦੀ ਬਾਟਮ ਹੋਏਗੀ, ਕਾਟਨ ਦੀ ਰਹਿਣ ਵਾਲੀ ਹੈਗੀ। ਅੱਠ ਸੌ ਨੜਿਨਵੇਂ ਰੁਪਏ ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਨਾਲ ਤੁਸੀਂ ਘਰੇ ਕੰਟਰਾਸਟ ਕੋਈ ਵੀ ਦੁਪੱਟਾ ਪਿਆ ਯੂਜ਼ ਕਰਕੇ ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਲੁੱਕ ਹੈਗੀ ਹੈ ਵਾਲੇ ਸੂਟਸ ਨੂੰ ਤੁਸੀਂ ਦੇ ਸਕਦੇ ਹੈਗੇ ਹੋ। ਇਹ ਵਾਲੇ ਸੂਟ ਹੈਗੇ ਜਿਹੜੇ ਆਪਾਂ ਨੇ ਰੈਡੀ ਕੀਤੇ ਹੈਗੇ, ਨਾਲ ਜਿਹੜੀ ਮਸਲੀਨ ਕਾਟਨ ਦੀ ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਔਰ ਨਾਲ ਪਲੇਨ ਜਿਹੜੀ ਕਾਟਨ ਦੀ ਬਾਟਮ ਹੋਏਗੀ। ਬਾਟਮ ਦੇ ਉੱਪਰ ਆਪਾਂ ਨੇ ਥ੍ਰੈਡ ਵਰਕ ਕੀਤਾ ਗਿਆ ਹੈਗਾ। ਵਰਕ ਦੀ ਜਿਹੜੀ ਫਿਨਿਸ਼ਿੰਗ ਹੈਗੀ ਉਹ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਆਪਾਂ ਨੇ ਕਾਫੀ ਜ਼ਿਆਦਾ ਜਿਹੜੇ ਕਲਰ ਹੈਗੇ ਇਹਦੇ ਵਿੱਚ ਰੈਡੀ ਕੀਤੇ, ਤੁਸੀਂ ਕੋਈ ਵੀ ਕਲਰ ਜਿਹੜਾ ਆਪਣੀ ਚੋਇਸ ਅਕੋਰਡਿੰਗ ਸਾਡੇ ਤੋਂ ਬਾਏ ਕਰ ਸਕਦੇ ਹੈਗੇ ਹੋ। ਪ੍ਰਾਈਸ ਰਹੇਗਾ ਸਿਰਫ ਨੌ ਸੌ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਰਹੇਗੀ। ਕੋਈ ਵੀ ਦੁਪੱਟਾ ਯੂਜ਼ ਕਰਕੇ ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਟਾਈ ਐਂਡ ਡਾਈ ਦੁਪੱਟੇ ਲਗਾ ਕੇ ਬਹੁਤ ਜ਼ਿਆਦਾ ਸੋਹਣੀ ਜਿਹੜੀ ਇਹ ਵਾਲੇ ਸੂਟਸ ਨੂੰ ਤੁਸੀਂ ਲੁੱਕ ਦੇ ਸਕਦੇ ਹੈਗੇ ਹੋ। ਜਿਵੇਂ ਸਮਰ ਦੇ ਸੀਜ਼ਨ ਲਈ ਸਪੈਸ਼ਲ ਜਿਹੜੇ ਸੂਟ ਹੈਗੇ ਆਪਾਂ ਨੇ ਰੈਡੀ ਕੀਤਾ, ਤੁਸੀਂ ਪਾਰਟੀ ਲਈ ਵੀ, ਛੋਟੇ ਮੋਟੇ ਫੰਕਸ਼ਨਸ ਲਈ ਵੀ ਇਹ ਵਾਲੇ ਜਿਹੜੇ ਸੂਟ ਹੈਗੇ ਯੂਜ਼ ਕਰ ਸਕਦੇ ਹੈਗੇ ਹੋ। ਸਾਰੇ ਸੂਟਸ ਦੀ ਜਿਹੜੀ ਕਲੈਕਸ਼ਨ ਉਹ ਆਪਾਂ ਨੇ ਐਡ ਕਰ ਦਿੱਤੀ ਹੈਗੀ ਹੈ। ਜੇਕਰ ਤੁਸੀਂ ਇਹ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ, ਸਾਡੇ ਦਿੱਤੇ